ਛੱਡ ਮਾਲਕ ਤੇ ਡੋਰਾਂ, ਮਨ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਰ ਕੁਝ ਸਿਸਟਰ ਦੇ ਮੈਨੂੰ ਮੈਸੇਜ ਆਏ ਨੇ, ਇੱਕ ਮੇਰੀ ਸਭ ਤੋਂ ਪਿਆਰੀ ਭੈਣ ਹੈਗੀ, ਛੋਟੀ ਭੈਣ ਹੀ ਮੰਨਦੀ ਹਾਂ ਮੈਂ ਉਹਨੂੰ, ਉਹਦਾ ਦਿਲ ਕਾਫੀ ਜ਼ਿਆਦਾ ਟੁੱਟਿਆ ਹੋਇਆ। ਇੱਕ ਤਾਂ ਮੈਂ ਅੱਜ ਉਹਦੇ ਵਾਸਤੇ ਇਸ ਵੀਡੀਓ ਨੂੰ ਖਾਸ ਬਣਾਉਣ ਲੱਗੀ ਹਾਂ। ਤੇ ਦੂਸਰੀ ਗੱਲ, ਜਦੋਂ ਵੀ ਹੈ ਨਾ ਆਪਣਾ ਮਨ ਕਿਤੇ ਵੀ ਭਟਕਦਾ ਹੈ, ਆਪਾਂ ਨੂੰ ਹੁੰਦਾ ਵੀ ਮੇਰਾ ਇਹ ਕਾਰਜ ਨਹੀਂ ਹੋ ਰਿਹਾ ਹੈਗਾ, ਦਿਲ ਟੁੱਟ ਜਾਂਦਾ, ਹਰ ਇੱਕ ਦਾ ਹੁੰਦਾ ਹੈਗਾ, ਕਿਉਂਕਿ ਆਪਾਂ ਦਾ ਜਿਹੜਾ ਭਰੋਸਾ ਹੈ ਬਹੁਤ ਜਲਦੀ ਡੋਲਦਾ। ਆਪਾਂ ਨੂੰ ਹੁੰਦਾ ਹੈ ਵੀ ਬਸ 1 ਮਿੰਟ ਦੇ ਵਿੱਚ ਇਹ ਸਾਰਾ ਕੁਝ ਹੋ ਜੇ, ਪਰ ਜਿਹੜੇ ਆਪਣੇ ਕਰਮਾਂ ਦੇ ਕੀਤੇ ਹੋਏ ਨੇ, ਉਹਨਾਂ ਨੂੰ ਖਤਮ ਕਰਨ ਵਾਸਤੇ ਥੋੜਾ ਸਮਾਂ ਤਾਂ ਲੱਗਦਾ। ਹੁਣ ਕਿਸੇ ਕੱਪੜੇ ਤੇ ਦਾਗ ਲੱਗ ਜਾਂਦਾ, ਮੰਨ ਲਓ ਤੁਸੀਂ ਦਾਲ ਸਬਜ਼ੀ ਦਾ ਦਾਗ ਲੱਗ ਜੇ, ਉਹਨੂੰ ਧੋਵੋਗੇ, ਉਹ ਲਾਲ ਕਲਰ ਦਾ ਹੋ ਜਾਂਦਾ ਹੈ, ਫਿਰ ਉਹਨੂੰ ਧੁੱਪ 'ਚ ਸੁਕਾਓਗੇ, ਫਿਰ ਉਹ ਹੋ ਜਾਂਦਾ। ਇਹ ਤਾਂ ਆਪਣੇ ਕਰਮਾਂ ਦੇ ਨੇ, ਪਤਾ ਨਹੀਂ ਕਹਿੰਦੇ ਕਿੰਨੇ ਕੁ ਪੁਰਾਣੇ ਕਰਮਾਂ ਦੇ ਆਪਣੇ ਇਹ ਪਾਪ ਜੁੜੇ ਹੋਏ ਨੇ, ਜਿਹੜੇ ਕਿ ਆਪਾਂ ਚਾਹੁੰਦੇ ਆ ਵੀ ਸਿਰਫ ਮੈਂ ਥੋੜਾ ਜਿਹਾ ਪਾਠ ਕਰ ਲਿਆ ਜਾਂ ਕਿਸੇ ਨੇ ਮੈਨੂੰ ਕੋਈ ਗੱਲ ਦੱਸਤੀ, ਮੈਂ ਉਹਦੀ ਗੱਲ ਮਾੜੀ ਜਿਹੀ ਸੁਣ ਕੇ ਉਹ ਕਰਤੀ। ਕਿਉਂਕਿ ਮੈਨੂੰ ਜਦੋਂ ਮੈਂ ਸਿਸਟਰ ਨੂੰ ਦੱਸਦੀ ਹਾਂ ਤਾਂ ਮੈਨੂੰ ਬਾਰ-ਬਾਰ ਬਾਰ-ਬਾਰ ਕਮੈਂਟ ਕਰਦੇ ਨੇ ਕਿ ਦੀਦੀ ਸਾਡਾ ਆਹ ਕੰਮ ਨਹੀਂ ਬਣਿਆ, ਦੀਦੀ ਸਾਡਾ ਆਹ ਕੰਮ ਨਹੀਂ ਬਣਿਆ। ਦੇਖੋ, ਮੈਂ ਪਹਿਲਾਂ ਵੀ ਕਹਿੰਦੀ ਨਾ ਵੀ ਕਮ ਸੇ ਕਮ ਸਵਾ ਮਹੀਨਾ ਤਾਂ ਦੇਖੋ ਤੁਹਾਨੂੰ ਕੱਢਣਾ ਪੈਣਾ ਹੀ ਪੈਣਾ ਹੈ। ਅਗਰ ਤੁਸੀਂ ਹਿਰਦੇ ਦੇ ਵਿੱਚੋਂ ਕਰੋਗੇ ਅਰਦਾਸ, ਹਿਰਦੇ ਦੇ ਵਿੱਚੋਂ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਕੰਮ ਕਰੋਗੇ, ਤਾਂ ਹੀ ਤੁਹਾਨੂੰ ਕੋਈ ਫਲ ਮਿਲੇਗਾ। ਤੁਸੀਂ ਬੱਚੇ ਨੂੰ ਸਕੂਲ ਲਾਉਣੇ ਹੋ, ਉਹ ਪਹਿਲਾਂ ਨਰਸਰੀ 'ਚ ਜਾਂਦਾ ਹੈ, ਕੇਜੀ 'ਚ ਜਾਂਦਾ ਹੈ, ਐਲਕੇਜੀ 'ਚ ਜਾਂਦਾ ਹੈ, ਯੂਕੇਜੀ 'ਚ ਜਾਂਦਾ ਹੈ। ਹੁਣ ਤਾਂ ਸਟਾਰਟਿੰਗ ਪਲੇ ਵੇ ਵੀ ਹੋਣ ਲੱਗੀ, ਫੇਰ ਕਿਤੇ ਹੌਲੀ ਹੌਲੀ ਜਾ ਕੇ ਉਹ ਪਲੱਸ 2, ਬੀਏ ਕਰਦਾ। ਪਹਿਲੇ ਦਿਨ ਹੀ ਤਾਂ ਉਹ ਬੀਏ ਨਹੀਂ ਕਰ ਲੈਂਦਾ ਜਿੱਦਾਂ ਤੁਸੀਂ ਸਕੂਲ ਦੇ ਵਿੱਚ ਛੱਡ ਕੇ ਆਉਂਦੇ ਹੋ। ਉਹਨੂੰ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਿੰਨੀ ਸਟਰਗਲ ਕਰਨੀ ਪੈਂਦੀ ਹੈ। ਹੁਣ ਜੇਠ, ਹਾੜ, ਜੂਨ, ਜੁਲਾਈ 'ਚ ਕਿੰਨੀ ਗਰਮੀ ਸੀ, ਆਪਾਂ ਉਦੋਂ ਬੱਚਿਆਂ ਨੂੰ ਧੱਕੇ ਨਾਲ ਸਕੂਲ ਤੋਰਦੇ ਹਾਂ ਕਿ ਨਹੀਂ ਤੋਰਦੇ? ਤੇ ਆਪਾਂ ਕਹਿੰਦੇ ਆ ਵੀ ਨਹੀਂ, ਮੈਥੋਂ ਉੱਠਿਆ ਨਹੀਂ ਜਾਂਦਾ, ਨਹੀਂ ਮੈਥੋਂ, ਮੈਨੂੰ ਟਾਈਮ ਨਹੀਂ ਮਿਲਦਾ, ਮੈਨੂੰ ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਦੇਖੋ, ਬੱਚੇ ਨੂੰ ਆਪਾਂ ਪ੍ਰੋਪਰ ਸਕੂਲ ਟਾਈਮ ਤੇ ਭੇਜਦੇ ਆ ਨਾ, ਕਹਿੰਦੇ ਕੁਝ ਪਾਉਣ ਵਾਸਤੇ ਕੁਝ ਖੋਣਾ ਤਾਂ ਪੈਂਦਾ ਹੀ ਹੁੰਦਾ ਹੈਗਾ। ਤਾਂ ਪਲੀਜ਼ ਆਪਾਂ ਥੋੜੀ ਜਿਹੀ ਆਪਦੀ ਨੀਂਦ ਤਿਆਗੀਏ। ਜ਼ਿੰਦਗੀ ਕਿਸੇ ਦੀ ਵੀ ਸੁਖਾਲੀ ਨਹੀਂ ਹੁੰਦੀ। ਹਰ ਇੱਕ ਕਹਿੰਦੇ ਉਹ ਜ਼ਿੰਦਗੀ ਕੀ ਜਿਹੜੀ ਮੁਸ਼ਕਲਾਂ ਦੇ ਨਾਲ ਭਰੀ ਹੋਈ ਨਾ ਹੋਵੇ।
ਕਈ ਤੁਸੀਂ ਇਹ ਨਾ ਦੇਖੇ ਹੋਣਗੇ ਕਿ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸੁਖੀ ਹੁੰਦੇ ਆ। ਕਈ ਆਪਣੇ ਵਰਗੇ ਪਤਾ ਹੀ ਨਹੀਂ ਕਿੰਨੇ ਕੁ ਦੁੱਖ ਆਪਣੇ ਦਿਲ ਦੇ ਵਿੱਚ, ਕਿੰਨੇ ਕੁ ਦੁੱਖ ਆਪਦੇ ਸਰੀਰ ਦੇ ਉੱਤੇ ਲਈ ਬੈਠੇ ਹੁੰਦੇ ਆ, ਹਨਾ। ਕਹਿੰਦੇ ਵਾਹਿਗੁਰੂ ਜੀ ਦੁੱਖਾਂ ਵਾਸਤੇ ਵੀ ਉਸ ਇਨਸਾਨ ਨੂੰ ਚੁਣਦੇ ਆ ਜਿਹੜਾ ਕਿ ਅੱਗੇ ਜਾ ਕੇ ਉਸ ਦੁੱਖਾਂ ਨਾਲ ਲੜ ਕੇ ਆਪਣੀ ਮੰਜ਼ਿਲ ਤੇ ਪਹੁੰਚੂਗਾ। ਖਾਸ ਕਹਿੰਦੇ ਬਾਬਾ ਜੀ ਕਥਾ ਦੇ ਵਿੱਚ ਦੱਸਦੇ ਹੁੰਦੇ ਸੀਗੇ ਕਿ ਖਾਸ ਉਸ ਇਨਸਾਨ ਨੂੰ ਵਾਹਿਗੁਰੂ ਜੀ ਦੁੱਖ ਦਿੰਦੇ ਆ ਜਿਹਤੇ ਵਾਹਿਗੁਰੂ ਜੀ ਨੂੰ ਭਰੋਸਾ ਹੁੰਦਾ ਵੀ ਇਹ ਦੁੱਖਾਂ ਦੇ ਵਿੱਚ ਡੋਲੇਗਾ ਨਹੀਂ। ਜਦੋਂ ਕਹਿੰਦੇ ਸੋਨੇ ਦੀ ਇੱਕ ਡਲੀ ਹੁੰਦੀ ਆ ਨਾ, ਜਦੋਂ ਉਹਨੂੰ ਗਹਿਣਾ ਬਣਾਉਣਾ ਹੁੰਦਾਗਾ ਤਾਂ ਉਹਨੂੰ ਤੁਸੀਂ ਦੇਖਿਓ ਕਦੇ ਸੁਨਿਆਰ ਦੇ ਜਾ ਕੇ, ਉਹ ਕਿੰਨੀ ਅੱਗ ਦੇ ਵਿੱਚ ਉਹਨੂੰ ਤਪਾਉਂਦਾ, ਫੇਰ ਕਿਤੇ ਜਾ ਕੇ ਉਹ ਕਿੰਨਾ ਸੋਹਣਾ ਗਹਿਣਾ ਬਣਦਾ ਤੇ ਹਰ ਇੱਕ ਦੇ ਮਤਲਬ ਕਿ ਦੇਖ ਕੇ ਮਨ ਨੂੰ ਭਾਉਂਦਾ। ਉਹੀ ਚੀਜ਼ ਆਪਣੀ ਆ, ਨਾਮ ਜਪੋ, ਵੰਡ ਛਕੋ, ਦਸਵੰਧ ਕੱਢੋ ਤੇ ਵਾਹਿਗੁਰੂ ਜੀ ਦੇ ਲੜ ਲੱਗੋ, ਪਖੰਡੀਆਂ ਨੂੰ ਛੱਡ ਦਿਓ ਬਿਲਕੁਲ ਵੀ, ਵਾਹਿਗੁਰੂ ਜੀ ਦੇ ਲੜ ਲੱਗੋ। ਤੁਹਾਨੂੰ ਹਨਾ ਪਾਠ ਨਹੀਂ ਆਉਂਦਾ, ਤੁਸੀਂ ਵਾਹਿਗੁਰੂ ਗੁਰਮੰਤਰ, ਵਾਹਿਗੁਰੂ ਸਿਮਰਨ, ਮੂਲ ਮੰਤਰ ਤੁਸੀਂ ਕਰ ਸਕਦੇ ਹੋ, ਜਾਂ ਤੁਸੀਂ ਵਾਹਿਗੁਰੂ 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 ਵੀ ਕਰੀ ਜਾਓ, ਫਿਰ ਵੀ ਵਾਹਿਗੁਰੂ ਜੀ ਸੁਣ। ਨੌ ਨਿਧੀ 18 ਸਿੱਧੀ, ਮਤਲਬ ਕਿ ਨੌ ਨਿਧੀਆਂ 18 ਸਿੱਧੀਆਂ ਉਸ ਇਨਸਾਨ ਦੇ ਮਗਰ ਲੱਗੀਆਂ ਫਿਰਦੀਆਂ ਨੇ, ਉਹਦੇ ਮੂਹਰੇ ਮੂਹਰੇ ਕੰਮ ਕਰਦੀਆਂ ਨੇ ਜਿਹੜਾ ਕਿ ਵਾਹਿਗੁਰੂ ਜੀ ਦਾ ਨਾਮ ਜਪਦਾ ਹੈਗਾ। ਤੁਸੀਂ ਅਕਸਰ ਦੇਖਿਆ ਹੋਣਾ ਕਿ ਜਿਹੜੇ ਕੋਈ ਵਧੀਆ ਮਹਾਂਪੁਰਸ਼ ਨੇ, ਬ੍ਰਹਮ ਗਿਆਨੀ ਨੇ ਹਨਾ, ਜਾਂ ਨਾਮ ਜਪਣ ਵਾਲੇ ਨੇ, ਅਗਰ ਉਹ ਮੂੰਹ ਦੇ ਵਿੱਚੋਂ ਕੋਈ ਗੱਲ ਕਰਦੇ ਨੇ, ਉਹ ਪੂਰੀ ਹੁੰਦੀ ਉਹ ਹੁੰਦੀ ਆ। ਪਰ ਤੁਸੀਂ ਦੇਖਿਆ ਹੋਣਾ ਕਿ ਮਹਾਂਪੁਰਸ਼ ਹਮੇਸ਼ਾ ਬਹੁਤ ਘੱਟ ਮਤਲਬ ਕਿ ਕਿਸੇ ਵਾਸਤੇ ਅਰਦਾਸ ਕਰਦੇ ਆ, ਕਿਉਂਕਿ ਇੱਕ ਵਾਰ ਆਪਾਂ ਕਿਸੇ ਵਾਸਤੇ ਅਰਦਾਸ ਕਰਦੇ ਆ ਤਾਂ ਆਪਣੀ ਜ਼ਿੰਦਗੀ ਦਾ ਕਈ ਨੂੰ ਤਾਂ ਇਦਾਂ ਹੁੰਦਾ ਵੀ ਸੰਪੂਰਨ ਨਾਮ ਜਪਿਆ ਹੋਇਆ ਵੀ ਦੇਣਾ ਪੈ ਜਾਂਦਾ। ਕਿਉਂਕਿ ਵਾਹਿਗੁਰੂ ਜੀ ਕਹਿੰਦੇ ਆ ਨਾ ਵੀ ਜੇ ਜੋ ਇਨਸਾਨ ਮਤਲਬ ਕਿ ਖੁਦ ਪਾਪ ਕਰ ਰਿਹਾ, ਖੁਦ ਉਹਦੇ ਦੁੱਖਾਂ ਦਾ ਮਤਲਬ ਕਿ ਕਾਰਨ ਹੈ, ਖੁਦ ਉਹਦੇ ਪਿਛਲੇ ਕਰਮਾਂ ਦਾ ਜਿਹੜਾ ਉਹਨੂੰ ਪਾਪ ਹੈਗਾ, ਉਸ ਨੂੰ ਕੱਟਣ ਵਾਸਤੇ ਉਹਨੂੰ ਖੁਦ ਮਿਹਨਤ ਕਰਨੀ ਪਊਗੀ। ਅਗਰ ਤੂੰ ਉਹਦੇ ਵਾਸਤੇ ਮਿਹਨਤ ਕਰੇਂਗਾ ਤਾਂ ਤੈਨੂੰ ਵਿੱਚ ਜਾਮਣ ਬਣਨਾ ਪਊਗਾ ਤੇ ਤੈਨੂੰ ਕੁਝ ਦੇਣਾ ਪਊਗਾ। ਤੁਸੀਂ ਨੇ ਰਾਜੇ ਜਨਕ ਬਾਰੇ ਸੁਣਿਆ ਹੋਣਾ। ਰਾਜਾ ਜਨਕ ਜਦੋਂ ਸਵਰਗਾਂ ਦੇ ਵਿੱਚ ਗਿਆ ਸੀਗਾ ਤੇ ਉਸਨੇ ਦੇਖਿਆ ਕਿ ਇੱਕ ਸਾਈਡ ਤੇ ਨਰਕਾਂ ਦੇ ਵਿੱਚ ਬੜੀ ਹਾਹਾਕਾਰ ਮੱਚ ਰਹੀ ਸੀ। ਤਾਂ ਉਸਨੇ ਪੁੱਛਿਆ ਵੀ ਇਹ ਕੀ ਆ? ਕਹਿੰਦੇ ਵੀ ਇਹ ਨਰਕ ਨੇ। ਕਹਿੰਦੇ ਵੀ ਇਹ ਨਰਕ ਕੀ ਹੁੰਦੇ ਨੇ? ਕਹਿੰਦੇ ਵੀ ਜਿਹੜੇ ਧਰਤੀ ਤੇ ਪਾਪ ਕਰਕੇ ਆਉਂਦੇ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਇਹ ਨਰਕਾਂ ਦੇ ਵਿੱਚ ਸਿੱਟਿਆ ਜਾਂਦਾ, ਇਹ ਖੂਹ ਉਹਨਾਂ ਨਾਲ ਭਰੇ ਹੋਏ ਨੇ। ਕਹਿੰਦੇ ਖੂਹ ਕਦੋਂ ਖਾਲੀ ਹੋਣਗੇ ਫਿਰ? ਤੇ ਜਮਰਾਜ ਕਹਿੰਦਾ ਵੀ ਕੋਈ ਜਪੀ ਤਪੀ, ਕੋਈ ਨਾਮ ਜਪਣ ਵਾਲਾ ਅਗਰ ਆਪਦੇ ਨਾਮ ਦੇ ਵਿੱਚੋਂ ਇਹਨਾਂ ਵਾਸਤੇ ਦਸਵੰਧ ਦੇਵੇ, ਮਤਲਬ ਕਿ ਆਪਦਾ ਨਾਮ ਦੇਵੇ ਇਹਨਾਂ ਵਾਸਤੇ ਜਪਿਆ ਹੋਇਆ, ਤਾਂ ਇਹ ਖੂਹ ਖਾਲੀ ਹੋ ਸਕਦੇ ਨੇ, ਇਹਨਾਂ ਦੀ ਗਤੀ ਹੋ ਸਕਦੀ ਹੈ। ਤਾਂ ਰਾਜਾ ਜਨਕ ਕਹਿੰਦਾ ਵੀ ਮੈਂ ਇੱਕ ਘੜੀ ਦਾ ਸਿਮਰਨ ਦੇਣ ਲਈ ਤਿਆਰ ਹਾਂ, ਕਿਉਂਕਿ ਰਾਜਾ ਜਨਕ ਸੀਗਾ ਜਿਹੜਾ, ਤੁਹਾਨੂੰ ਪਤਾ ਹੀ ਹੈਗਾ, ਵੀ ਉਹਨਾਂ ਦਾ ਇੰਨਾ ਜ਼ਿਆਦਾ ਪ੍ਰਤਾਪ ਸੀਗਾ, ਇੰਨੇ ਜ਼ਿਆਦਾ ਉਹ ਜਪੀ ਤਪੀ ਸੀਗੇ। ਜਿਨ੍ਹਾਂ ਦੇ ਕਹਿੰਦੇ ਪੁੱਤ ਭਗਤ ਹੋਣ, ਪੁੱਤ ਅਵਤਾਰ ਹੋਣ, ਉਹਨਾਂ ਦੇ ਮਾਪੇ ਤਾਂ ਫਿਰ ਚਾਹੇ ਹੈ ਨਾ, ਪਤਾ ਹੀ ਹੈ ਤੁਹਾਨੂੰ। ਕਹਿੰਦੇ ਜਦੋਂ ਉਹਨਾਂ ਨੇ ਆਪਦਾ ਇੱਕ ਉਹ ਕਰਿਆ ਤੇ ਉਹ ਖੂਹ ਖਾਲੀ ਹੋ ਗਈ, ਉਹਨਾਂ ਦੀ ਮਤਲਬ ਕਿ ਗਤੀ ਹੋ ਗਈ, ਆਪਾਂ ਜਿਵੇਂ ਕਹਿ ਦਿੰਦੇ ਆ ਨਾ, ਨਰਕਾਂ ਦੇ ਵਿੱਚੋਂ ਉਹਨਾਂ ਨੂੰ ਆਜ਼ਾਦ ਕਰਤਾ। ਤਾਂ ਫਿਰ ਰਾਜੇ ਜਨਕ ਨੇ ਕਿਹਾ, ਕਹਿੰਦਾ ਵੀ ਇਹ ਖੂਹ ਹੁਣ ਭਰਨਗੇ ਕਦੋਂ? ਤੇ ਜਮਰਾਜ ਨੇ ਕਿਹਾ, ਕਹਿੰਦੇ ਵੀ ਜਦੋਂ ਕਲਯੁਗ ਦੇ ਵਿੱਚ ਪਾਪ ਹੋਣਗੇ, ਉਸ ਟਾਈਮ ਕਹਿੰਦੇ ਇਹ ਖੂਹ ਭਰਨਗੇ। ਅੱਜ ਕੱਲ ਤੁਸੀਂ ਦੇਖ ਰਹੇ ਹੋ 2-2 ਸਾਲ ਦੀਆਂ ਬੱਚੀਆਂ ਨਾਲ ਰੇਪ, ਲੜਕਿਆਂ ਨਾਲ ਰੇਪ, ਕਤਲ, ਪਤਾ ਨਹੀਂ ਕੀ ਕੁਛ ਕਿੱਥੇ ਕੀ ਕੀ ਹੋ ਰਿਹਾ, ਉਹ ਅੱਜ ਚੱਲ ਰਿਹਾ ਹੈਗਾ। ਇਹ ਅੱਜ ਤੋਂ ਬਹੁਤ ਸਾਲ ਪਹਿਲਾਂ ਲਿਖੀਆਂ ਗਈਆਂ ਨੇ, ਸਤਯੁਗ ਤ੍ਰੇਤੇ ਯੁੱਗ ਦੀਆਂ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਅੱਜ ਇਹ ਦੱਸ ਰਹੀ ਹਾਂ। ਆ ਗਈ ਗੱਲ ਹੁਣ ਜਿਹੜੀ ਕਿ ਵੀ ਜਦੋਂ ਵੀ ਆਪਾਂ ਦੁਖੀ ਹੁੰਨੇ ਆ ਜਾਂ ਜਦੋਂ ਵੀ ਆਪਾਂ ਨੂੰ ਰਾਤ ਨੂੰ ਜਾਗ ਆਉਂਦੀ ਆ, ਉਸ ਟਾਈਮ ਆਪਾਂ ਕਿਸ ਸ਼ਬਦ ਨੂੰ ਬੋਲੀਏ। ਕਿਉਂਕਿ ਮੈਨੂੰ ਜਦੋਂ ਦੁੱਖ ਆਉਂਦੇ ਨੇ, ਇਹ ਨਹੀਂ ਵੀ ਮੈਂ ਸੁਖੀ ਰਹਿੰਦੀ ਹਾਂ ਹਰ ਟਾਈਮ। ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਦੁੱਖ ਆਏ ਨੇ, ਅਗਰ ਮੈਂ ਤੁਹਾਨੂੰ ਕਿਸੇ ਦਿਨ ਡਿਟੇਲ ਦੇ ਵਿੱਚ ਸਾਰਿਆਂ ਨੂੰ ਦੱਸਦਾ ਤਾਂ ਤੁਸੀਂ ਮੈਨੂੰ ਖੁਦ ਕਹੋਗੇ ਵੀ ਭੈਣੇ ਤੂੰ ਕਿਹੜੀ ਮਿੱਟੀ ਦੀ ਬਣੀ ਹੋਈ ਆ। ਮੈਂ ਇਹੋ ਜਿਹੇ ਦੁੱਖ ਝੱਲੇ ਨੇ ਆਪਦੇ ਆਪ ਤੇ ਕਿ ਮੈਂ ਬੋਲ ਕੇ ਵੀ ਦੱਸ ਨਹੀਂ ਸਕਦੀ, ਪਰ ਵਾਹਿਗੁਰੂ ਜੀ ਨੇ ਮੈਨੂੰ ਉਹ ਦੁੱਖ ਦਿੱਤੇ ਆਪਣੇ ਚਰਨਾਂ ਦੇ ਨਾਲ ਜੋੜਨ ਲਈ। ਉਸ ਤੋਂ ਵੀ ਵੱਧ ਮੈਨੂੰ ਸੁੱਖ ਦਿੱਤੇ, ਉਸ ਤੋਂ ਵੀ ਚੌਗਣੇ ਕਿਤੇ ਜਾ ਕੇ ਮੈਨੂੰ ਅੱਜ ਵਾਹਿਗੁਰੂ ਜੀ ਨੇ। ਜੇ ਅਗਰ ਮੈਂ ਅਰਦਾਸ ਕਰਦੀ ਹਾਂ, ਦੇਖੋ ਮੈਂ ਇੱਕ ਵਾਹਿਗੁਰੂ ਜੀ ਨੂੰ ਇਹ ਨਹੀਂ ਸਮਝਦੀ ਵੀ ਹਨਾ ਇੱਕ ਗੁਰੂ ਗ੍ਰੰਥ ਸਾਹਿਬ ਜੀ ਅੱਖਰ ਨੇ ਜਾਂ ਬਾਣੀ ਆ, ਮੈਂ ਉਹਨਾਂ ਨੂੰ ਹਾਜ਼ਰ ਨਾਜ਼ਰ ਆਪਦੇ ਪਿਤਾ ਜੀ ਸਮਝਦੀ ਹਾਂ। ਮੈਂ ਗੁਰੂ ਸਾਹਿਬਾਂ ਨਾਲ ਆਪਦੇ ਮਾਂ-ਬਾਪ ਵਾਂਗੂ ਲੜਦੀ ਹਾਂ। ਜਦੋਂ ਵੀ ਹਨਾ ਕਿਸੇ ਚੀਜ਼ ਦੀ ਮੈਨੂੰ ਕੋਈ ਗੱਲ ਹੁੰਦੀ ਹੈ, ਜਿੱਦਾਂ ਕਿ ਮੇਰਾ ਚੈਨਲ ਸੀਗਾ ਥੋੜਾ ਟਾਈਮ ਪਹਿਲਾਂ ਤੁਸੀਂ ਦੇਖਿਆ ਹੋਣਾ ਕਾਫੀ ਘੱਟ ਗਰੋ ਹੋ ਰਿਹਾ ਸੀਗਾ ਹਨਾ, ਤੇ ਮੈਂ ਇੱਕ ਦਿਨ ਗੁਰੂ ਸਾਹਿਬਾਂ ਨਾਲ ਕਾਫੀ ਲੜੀ ਹਨਾ। ਮੈਂ ਆਖਿਆ ਵੀ ਕਲਯੁਗ ਦੇ ਵਿੱਚ ਦੇਖੋ ਜਿਹੜੇ ਗੰਦੇ ਗਾਣੇ ਪਾਉਂਦੇ ਨੇ, ਗੰਦੀਆਂ ਰੀਲਾਂ ਪਾਉਂਦੇ ਨੇ, ਤੁਸੀਂ ਉਹਨਾਂ ਦੀ ਬਹੁਤ ਸੁਣਦੇ ਹੋ ਹਨਾ, ਮੇਰੀ ਨਹੀਂ ਸੁਣ ਰਹੇ ਤੁਸੀਂ। ਯਕੀਨ ਮੰਨਿਓ ਤੀਸਰੇ ਦਿਨ ਮੇਰਾ ਚੈਨਲ ਚੱਲ ਪਿਆ ਸੀਗਾ। ਇਹ ਹੁਣ ਦੀ ਗੱਲ ਹੈ, ਕੁਛ 20 ਕੁ ਦਿਨਾਂ ਦੀ ਗੱਲ ਹੈਗੀ ਇਹ। ਯਕੀਨ ਮੰਨਿਓ, ਕਰਕੇ ਦੇਖਿਓ ਭਰੋਸਾ, ਪਰ ਇੱਕ ਮਹੀਨਾ ਦੇਖੋ ਮੈਨੂੰ ਕਮੈਂਟ 'ਚ ਇਹ ਨਾ ਕਿਹੋ ਵੀ ਦੀਦੀ ਕਿਵੇਂ ਕਰੀਏ, ਕੀ ਕਰੀਏ, ਕਾਹ ਤੋਂ ਕਰੀਏ। ਦੇਖੋ ਉਹ ਗੱਲ ਹੁੰਦੀ, ਮੈਨੂੰ ਪੁੱਛ ਸਕਦੇ ਹੋ। ਅੱਜ ਮੈਂ ਤੁਹਾਨੂੰ ਦੱਸਿਆ, ਤੁਸੀਂ ਕੱਲ ਨੂੰ ਫੇਰ ਮੈਨੂੰ ਹਨਾ ਕਿਸੇ ਗੱਲ ਤੋਂ ਕਹਿ ਦਿੰਦੇ ਹੋ ਤਾਂ ਪਲੀਜ਼ ਦੇਖੋ ਮੈਂ ਤੁਹਾਨੂੰ ਕੋਈ 2 ਸਾਲ, 4 ਸਾਲ, 5 ਸਾਲ ਤੱਕ ਕਹਿ ਨਹੀਂ ਰਹੀ, ਮੈਂ ਸਿਰਫ ਤੁਹਾਨੂੰ ਇੱਕ ਸਵਾ ਮਹੀਨਾ ਕਹਿ ਰਹੀ ਹਾਂ, 41 ਦਿਨ ਕਹਿ ਰਹੀ ਹਾਂ ਹਨਾ, ਵੀ ਤੁਸੀਂ ਯਕੀਨ ਕਰਕੇ ਦੇਖ ਲਓ। ਕਿਉਂਕਿ ਮੇਰੇ ਪਿਤਾ ਜੀ ਨੇ ਅੱਜ ਤੱਕ ਮੈਨੂੰ ਖਾਲੀ ਨਹੀਂ ਮੋੜਿਆ, ਜਿਹਨੂੰ ਮੈਨੂੰ ਵੀ ਬਿਲਕੁਲ ਸੋਝੀ ਨਹੀਂ ਸੀਗੀ ਹਨਾ। ਠੀਕ ਹੈ ਵੀ ਮੈਨੂੰ ਗੁਰਬਾਣੀ ਨਾਲ ਲਗਾਅ ਹੈਗਾ ਸੀਗਾ, ਪਰ ਇੱਕ ਜਿਵੇਂ ਹੁੰਦਾ ਹੈਗਾ ਵੀ ਹਾਂ ਆਪਾਂ ਜਿਵੇਂ ਸਾਰਿਆਂ ਜਿੱਦਾਂ ਭੈਣਾਂ ਮੈਨੂੰ ਮੈਸੇਜ ਆਉਂਦੇ ਨੇ ਵੀਰਾਂ ਦੇ ਵੀ ਉਦਾਂ ਹੀ ਮੈਂ ਸੀਗੀ। ਇੰਨਾ ਵਿਸ਼ਵਾਸ ਮੈਨੂੰ ਕਿਉਂ ਆਉਣ ਲੱਗਿਆ?
ਇਹ ਇਸੇ ਕਰਕੇ ਹੀ ਆਉਣ ਲੱਗਿਆ, ਕਿਉਂਕਿ ਜਦੋਂ ਆਪਾਂ ਨਾ ਆਪਦਾ ਬਾਪ, ਮਾਂ, ਭੈਣ, ਭਰਾ ਸਾਰਾ ਕੁਝ ਵਾਹਿਗੁਰੂ ਜੀ ਨੂੰ ਸਮਝਣ ਲੱਗ ਜਾਂਦੇ ਆ ਨਾ, ਫਿਰ ਐਟੋਮੈਟਿਕ ਹੀ ਉਹ ਸਾਰੇ ਫਰਜ਼ ਪੂਰੇ ਕਰਨ ਲੱਗ ਜਾਂਦੇ ਨੇ, ਭੈਣ ਵਾਲੇ ਵੀ, ਬਾਪ ਵਾਲੇ ਵੀ, ਮਾਂ ਵਾਲੇ ਵੀ। ਦੇਖੋ, ਇਹ ਇੱਕ ਭਰੋਸਾ। ਤੇ ਅਗਲੀ ਗੱਲ ਜਿਹੜੀ ਮੈਂ ਦੱਸਣੀ ਹੈ ਵੀ ਜਦੋਂ ਵੀ ਤੁਹਾਨੂੰ ਜਾਗ ਆਉਂਦੀ ਆ, ਤੁਹਾਡਾ ਮਨ ਦੁਖੀ ਹੈ, ਹੁੰਦਾ ਵੀ ਮੇਰਾ ਕੋਈ ਨਹੀਂ ਹੈਗਾ। ਕੁਝ ਸਮਾਂ ਪਹਿਲਾਂ ਨਾ ਮੈਨੂੰ ਇੰਨਾ ਡਿਪਰੈਸ਼ਨ 'ਚ ਰਹਿਣ ਲੱਗ ਗਈ ਸੀ ਮੈਂ, ਚੈਨਲ ਬਣਾਉਣ ਤੋਂ ਪਹਿਲਾਂ ਦੀ ਗੱਲ ਹੈ, ਤੇ ਰਾਤ ਨੂੰ ਨਾ ਮੈਂ ਪੂਰੀ ਪੂਰੀ ਰਾਤ ਨਹੀਂ ਸੌਂਦੀ ਸੀ। ਇੱਕ ਤਾਂ ਮੈਨੂੰ ਹੁੰਦਾ ਸੀਗਾ ਵੀ ਜਿਹੇ ਜਿਹੇ ਦੁਨੀਆ ਤੇ ਆਏ, ਜਿਹੇ ਜਿਹੇ ਨਾ ਆਏ, ਮੈਨੂੰ ਖੁਦ ਨੂੰ ਹੁੰਦਾ ਸੀਗਾ ਨਾ ਵੀ ਮੈਂ ਜ਼ਿੰਦਗੀ ਦੇ ਵਿੱਚ ਕੁਝ ਬਣਾਂ। ਨਾ ਤਾਂ ਮੇਰੀ ਨੌਕਰੀ ਵੀ ਜਿਹੜੀ ਸੀ ਉਹ ਵੀ ਛੁੱਟ ਗਈ ਹੈ ਨਾ, ਪਹਿਲਾਂ ਮੈਰਿਜ ਤੋਂ ਪਹਿਲਾਂ ਮੈਂ ਕਰਦੀ ਸੀ, ਤੇ ਬਾਅਦ ਦੇ ਵਿੱਚ ਮਾਹੌਲ ਇਦਾਂ ਦਾ ਹੋ ਗਿਆ, ਹਾਲਾਤ ਵੀ ਇਦਾਂ ਦੇ ਹੋ ਗਏ ਕਿ ਇੰਨੇ ਦੁੱਖ ਆਏ ਕਿ ਸਾਰਾ ਕੁਝ ਹੀ ਭੁੱਲ ਗਿਆ। ਮੈਨੂੰ ਨਾ ਇਦਾਂ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਨਾ ਬਸ ਆਏ ਤੇ ਤੁਰ ਜਾਓ, ਵੀ ਕੁਝ ਨਹੀਂ ਹੈਗਾ। ਮੈਂ ਸਾਰਿਆਂ ਨਾਲ ਖਿਝੇ ਖਿਝੇ ਰਹਿਣਾ, ਗੁੱਸੇ ਰਹਿਣਾ, ਡਿਪਰੈਸ਼ਨ ਦੇ ਵਿੱਚ ਰਹਿਣਾ ਹਨਾ, ਤੇ ਕਾਫੀ ਜ਼ਿਆਦਾ ਮੈਂ ਇਸ ਤਰੀਕੇ ਨਾਲ ਹੀ ਰਹਿਣ ਲੱਗੀ। ਤੇ ਬਾਕੀ ਵਾਹਿਗੁਰੂ ਜੀ ਦੀ ਕਿਰਪਾ ਸੀਗੀ, ਇਹ ਨਹੀਂ ਸੀਗਾ ਵੀ ਮੈਂ ਪਾਠ ਕਰਨਾ। ਕਈ ਵਾਰੀ ਮੈਂ ਲੜ ਕੇ ਵਾਹਿਗੁਰੂ ਜੀ ਨਾਲ ਮੈਂ ਕਹਿ ਦਿੰਦੀ ਵੀ ਅੱਜ ਤੋਂ ਬਾਅਦ ਮੈਂ ਪਾਠ ਨਹੀਂ ਕਰਦੀ ਹੈਗੀ ਹਨਾ। ਫਿਰ ਉਹ ਅੰਦਰ ਵਸਿਆ ਹੋਇਆ ਸੀਗਾ ਨਾ, ਥੋੜਾ ਚਿਰ ਮੈਂ ਗੁੱਸੇ ਹੁੰਦੀ, ਫਿਰ ਮੈਂ ਹੋ ਜਾਂਦੀ, ਕਿਉਂਕਿ ਮੈਨੂੰ ਪਤਾ ਸੀਗਾ ਵੀ ਮੇਰਾ ਉਹ ਗੁਰੂ ਸਾਹਿਬਾਂ ਤੋਂ ਬਿਨਾਂ ਹਨਾ ਕੋਈ ਨਹੀਂ ਹੈਗਾ, ਕਿਉਂਕਿ ਮੈਂ ਸਭ ਕੁਝ ਉਹਨਾਂ ਨੂੰ ਮੰਨ ਚੁੱਕੀ ਆਂਗੀ। ਦੇਖੋ, ਮੈਂ ਅੱਜ ਤੱਕ, ਮੇਰੀ ਮੈਰਿਜ ਨੂੰ 19 ਸਾਲ ਹੋ ਗਏ, ਤੇ ਮੈਂ ਆਪਣੇ ਪਾਪਾ ਨੂੰ ਜਾਂ ਆਪਣੀ ਮੰਮੀ ਨੂੰ ਜਾਂ ਆਪਦੇ ਭਰਾਵਾਂ ਨੂੰ ਕਦੇ ਵੀ ਕੋਈ ਔਖ ਸੌਖ ਵਾਲੀ ਗੱਲ ਨਹੀਂ ਦੱਸੀ, ਚਾਹੇ ਮੈਂ ਜਿੰਨੀ ਮਰਜ਼ੀ ਔਖੀ ਰਹੀ ਹਾਂ, ਪਰ ਮੈਂ ਉਹਨਾਂ ਨੂੰ ਕਦੇ ਨਹੀਂ ਕਿਹਾ ਹੈਗਾ ਵੀ ਮੈਂ ਔਖੀ ਹਾਂ, ਕਿਉਂਕਿ ਮੈਨੂੰ ਪਤਾ ਵੀ ਉਹ ਕੀ ਕਰਨਗੇ, ਉਹ ਵਿਚਾਰੇ ਹੋਰ ਦੁਖੀ ਹੋਣਗੇ। ਕਹਿੰਦੇ ਉਹਦੇ ਕੋਲੇ ਦੁੱਖ ਰੋ ਜਿਹੜਾ ਤੇਰਾ ਦੁੱਖ ਦੂਰ ਕਰੇ। ਮੈਂ ਦਿਨ ਰਾਤ, ਰਾਤ ਨੂੰ ਵੀ, ਦਿਨੇ ਵੀ, ਜਦੋਂ ਵੀ ਦੁੱਖ ਆਉਂਦਾ ਮੈਂ ਇਦਾਂ ਹੀ ਰੋਈ ਜਾਣਾ, ਪਾਠ ਕਰੀ ਜਾਣਾ, ਰੋਈ ਜਾਣਾ, ਪਾਠ ਕਰੀ ਜਾਣਾ। ਕੁਝ ਦਿਨਾਂ ਦੇ ਵਿੱਚ ਹੀ ਵਾਹਿਗੁਰੂ ਜੀ ਮੇਰੀ ਉਹ ਅਰਦਾਸ ਨੂੰ ਜ਼ਰੂਰ ਸੁਣਦੇ ਸੀ, ਹੁਣ ਵੀ ਸੁਣਦੇ ਆ। ਮੈਂ ਹੁਣੀ ਦੱਸ ਕੇ ਹਟੀ ਹਾਂ ਵੀ 20 ਦਿਨ ਪਹਿਲਾਂ ਦੀ ਉਹ ਗੱਲ ਹੈ। ਜਦੋਂ ਵੀ ਹੈ ਨਾ ਰਾਤ ਨੂੰ ਮੈਨੂੰ ਨੀਂਦ ਨਾ ਆਉਂਦੀ ਤਾਂ ਮੈਂ ਉੱਠ ਕੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲੈਣਾ, ਬੈਠੇ ਰਹਿਣਾ, ਰਾਤ ਰਾਤ ਭਰ ਬੈਠੇ ਰਹਿਣਾ। ਜਪਜੀ ਸਾਹਿਬ ਦਾ ਪਾਠ ਕਰਕੇ ਵੀ ਫਿਰ ਕਈ ਵਾਰੀ ਮੈਨੂੰ ਨੀਂਦ ਨਾ ਆਉਂਦੀ। ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਵਾਹਿਗੁਰੂ ਜੀ ਨੂੰ ਬਾਰ-ਬਾਰ ਅਰਦਾਸ ਕਰਨੀ ਕਿ ਹੇ ਵਾਹਿਗੁਰੂ ਜੀ, ਮੈਨੂੰ ਬਖਸ਼ ਲਓ, ਮੈਂ ਪਿਛਲੇ ਜਨਮ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਪਾਪ ਕੀਤੇ ਨੇ, ਮੈਨੂੰ ਨਹੀਂ ਪਤਾ, ਕਿਉਂਕਿ ਤੁਸੀਂ ਹੀ ਕਰਵਾਉਣ ਵਾਲੇ ਸੀ, ਤੁਸੀਂ ਹੀ ਸੋਝੀ ਦੇਣ ਵਾਲੇ ਹੋ, ਤੁਸੀਂ ਹੀ ਜਨਮ ਦੇਣ ਵਾਲੇ ਹੋ, ਮੇਰੇ ਪਿਛਲੇ ਕਰਮਾਂ ਨੂੰ ਕੱਟ ਦਿਓ। ਤੇ ਨਾਲ ਮੈਂ ਸ਼ਬਦ ਗਾਉਂਦੀ ਹੁੰਦੀ ਸੀ, ਆਗੇ ਸੰਭਲ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਪਰ ਮੈਨੂੰ ਨਹੀਂ ਪਤਾ ਸੀਗਾ ਵੀ ਪਿੱਛੇ ਕੀ ਬੀਤੀ ਹੈ, ਪਰ ਆਪਾਂ ਨੂੰ ਪਤਾ ਹੁੰਦਾ, ਜਿਹੜੇ ਆਪਾਂ ਔਗਣ ਕਰਦੇ ਆ, ਆਪਾਂ ਨੂੰ ਪਤਾ ਹੁੰਦਾ ਹਨਾ। ਤੇ ਮੈਨੂੰ ਵੀ ਕੁਛ ਜਿੱਦਾਂ ਕਿ ਇਸ ਜਨਮ ਦੇ ਪਤਾ ਹੈਗਾ, ਆਪਾਂ ਉਹੀ ਕਹਿ ਦੇਣਾ ਵੀ ਮੈਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਹਨਾ, ਮੇਰੇ ਨਾਲ ਕਿਉਂ ਬੀਤੀ ਹੈ। ਨਹੀਂ, ਅਗਰ ਆਪਾਂ ਮਾੜਾ ਕਰਦੇ ਹਾਂ ਤਾਂਹੀਓ ਆਪਾਂ ਭੋਗ ਰਹੇ ਹਾਂ। ਕਦੇ ਵੀ ਹਨਾ ਕਲੀਨ ਚਿੱਟ ਨਾ ਦਿਆ ਕਰੋ, ਕਿਉਂਕਿ ਆਪਾਂ ਤਾਂ ਪੈਰ ਪੈਰ ਤੇ ਜਾ ਕੇ ਹਨਾ ਪਾਪ ਕਰਦੇ ਹਾਂ, ਤੁਰੇ ਜਾਂਦੇ ਆਪਾਂ ਪਤਾ ਨਹੀਂ ਕਿੰਨੇ ਕੁ ਜੀਵ ਜੰਤੂਆਂ ਨੂੰ ਮਾਰ ਦਿੰਦੇ ਆ। ਤੇ ਰਾਤ ਨੂੰ ਉੱਠ ਕੇ ਮੈਂ ਬਸ ਵਾਹਿਗੁਰੂ ਅੱਗੇ ਮੂਲ ਮੰਤਰ ਦਾ ਪਾਠ ਕਰਨਾ, ਵਾਹਿਗੁਰੂ ਜੀ ਦਾ ਨਾ ਸਿਮਰਨ ਕਰਨਾ। ਕਮ ਸੇ ਕਮ ਜਦੋਂ ਵੀ ਮੇਰੀ ਅੱਖ ਖੁੱਲਦੀ, ਮੈਂ ਵਾਹਿਗੁਰੂ ਜੀ ਅੱਗੇ ਬਸ ਇਹੀ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੇਰੇ ਕੀਤੇ ਹੋਏ ਹਨਾ ਕਰਮ। ਜਦੋਂ ਵੀ ਤੁਹਾਨੂੰ ਰਾਤ ਨੂੰ, ਦਿਨੇ, ਜਦੋਂ ਵੀ ਤੁਹਾਨੂੰ ਟਾਈਮ ਲੱਗੇ ਤਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰੋ, ਅੱਖਾਂ ਬੰਦ ਕਰਕੇ ਵਾਹਿਗੁਰੂ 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 ਵਾਹਿਗੁਰੂ, ਇਸ ਤਰੀਕੇ ਨਾਲ ਕਰੋਗੇ ਤਾਂ ਦੇਖਿਓ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਡਿਪਰੈਸ਼ਨ ਤੇ ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਨੀਂਦ ਆ ਜਾਂਦੀ। ਤੇ ਇੱਕ ਨਾ ਰੱਖਿਆ ਦੇ ਸ਼ਬਦ ਦਾ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਅਗਰ ਤੁਹਾਨੂੰ ਕੋਈ ਵੀ ਬੇਚੈਨੀ ਲੱਗਦੀ ਹੈ, ਤੁਹਾਨੂੰ ਕੋਈ ਆਧ ਵਿਆਧ ਦਾ ਹੁੰਦਾ ਜਾਂ ਤੁਹਾਡਾ ਮਨ ਹੁੰਦਾ, ਕਈ ਵਾਰੀ ਆਪਾਂ ਨੂੰ ਹੁੰਦਾ ਵੀ ਮੈਂ ਇੰਨੀ ਤਕਲੀਫ ਦੇ ਵਿੱਚ ਆ, ਇਹਦੇ ਨਾਲੋਂ ਤਾਂ ਮੈਂ ਮਰ ਜਾਂ ਜਾ ਕੇ। ਤਾਂ ਪਲੀਜ਼ ਤੁਸੀਂ ਰੱਖਿਆ ਦੇ ਸ਼ਬਦਾਂ ਦਾ ਪਾਠ ਜ਼ਰੂਰ ਕਰਿਆ ਕਰੋ। ਅਗਰ ਤੁਹਾਨੂੰ ਪਾਠ ਨਹੀਂ ਆਉਂਦਾ ਤਾਂ ਤੁਸੀਂ ਜਿੱਦਾਂ ਕਿ ਮੈਂ ਦੱਸਿਆ ਵੀ ਮੈਂ ਰਾਤ ਨੂੰ ਉੱਠ ਕੇ ਵੀ ਵਾਹਿਗੁਰੂ ਗੁਰਮੰਤਰ ਤੇ ਮੂਲ ਮੰਤਰ ਦਾ ਪਾਠ ਕਰਦੀ ਹੁੰਦੀ ਸੀ। ਜਿੰਨਾ ਚਿਰ ਮੈਨੂੰ ਨੀਂਦ ਨਹੀਂ ਆਉਂਦੀ ਸੀ, ਬੈਠੀ ਵੀ ਪਈ ਵੀ ਕਰੀ ਜਾਂਦੀ ਹੁੰਦੀ ਸੀ। ਤੇ ਅੱਜ ਇੰਨੀ ਕਿਰਪਾ ਹੋਈ ਹੈ ਵਾਹਿਗੁਰੂ ਜੀ ਦੀ ਕਿ ਤੁਰੇ ਫਿਰਦੇ ਵੀ ਅਗਰ ਮੈਨੂੰ 1 ਮਿੰਟ ਵੀ ਹੁੰਦਾ ਵੀ ਹਾਂ ਨਾਮ ਵਿਸਰ ਜੇ, ਤਾਂ ਇਦਾਂ ਹੁੰਦਾ ਵੀ ਕੋਈ ਨੁਕਸਾਨ ਹੋਊਗਾ। ਇਸੇ ਤਰੀਕੇ ਨਾਲ ਪਿਆਰ ਹੋਣਾ ਚਾਹੀਦਾ ਵਾਹਿਗੁਰੂ ਜੀ ਨਾਲ। ਕਿਰਪਾ ਕਰਦੇ ਨੇ, ਭਰੋਸਾ ਰੱਖੋ, ਕਮ ਸੇ ਕਮ ਸਵਾ ਮਹੀਨਾ ਹਨਾ ਜ਼ਰੂਰ ਤੁਸੀਂ ਭਰੋਸਾ ਕਰਕੇ ਇਸ ਨਾਮ ਨੂੰ ਜਪੋ ਤਾਂ ਤੁਹਾਡੀ ਵਾਹਿਗੁਰੂ ਜੀ ਹਰ ਇੱਕ ਤਮੰਨਾ ਪੂਰੀ ਕਰਨਗੇ। ਦੇਖੋ, ਤੁਸੀਂ ਸਾਹ ਪਖੰਡੀਆਂ ਕੋਲੇ ਜਾਂਦੇ ਹੋ, ਉੱਥੇ 5-5 10-10 ਹਜ਼ਾਰ ਰੁਪਈਆ ਵੀ ਦਿੰਦੇ ਹੋ, ਇੱਥੇ ਕੁਛ ਵੀ ਦੇਣ ਦੀ ਲੋੜ ਨਹੀਂ, ਸਿਰਫ ਇੱਕ ਨਿਮਰਤਾ ਦੇ ਵਿੱਚ ਆਉਣ ਦੀ ਲੋੜ ਹੈ। ਕਹਿੰਦੇ ਮੈਂ ਕੱਢ ਕੇ ਤੂੰ ਦੇ ਵਿੱਚ ਆ ਜਾ, ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਤੇ ਜਿਹੜੀਆਂ ਭੈਣਾਂ ਨੂੰ ਹੁੰਦਾ ਵੀ ਫਿਰ ਵੀ ਮੇਰੀ ਅਰਦਾਸ ਪੂਰੀ ਨਹੀਂ ਹੋ ਰਹੀ, ਜਿੱਦਾਂ ਕਿ ਮੇਰੀ ਉਹ ਸੋਹਣੀ ਛੋਟੀ ਭੈਣ ਨੂੰ ਥੋੜਾ ਜਿਹਾ ਵਿਸ਼ਵਾਸ ਵੀ ਡੋਲ ਰਿਹਾ ਹੈ ਉਹਦਾ, ਕਿਉਂਕਿ ਉਹਦੀ ਇੱਕ ਰਿਸ਼ਤੇ ਦੀ ਪ੍ਰੋਬਲਮ ਚੱਲ ਰਹੀ ਹੈਗੀ। ਉਹਨੂੰ ਮੈਂ ਬਹੁਤ ਸਮਝਾਉਣੀ ਆ, ਪਰ ਉਹ ਫਿਰ ਵੀ ਡੋਲੀ ਜਾ ਰਹੀ ਹੈਗੀ। ਉਹਨੂੰ ਅੱਜ ਮੈਂ ਇੱਕ ਛੋਟੀ ਜਿਹੀ ਸਾਖੀ ਸੁਣਾਉਣੀ ਆ। ਸਾਡੇ ਉਰੇ ਦੀ ਮੇਰੇ ਸਹੁਰਿਆਂ ਦੀ ਇੱਕ ਲੜਕੀ ਸੀਗੀ, ਉਹ ਵਿਆਹਤੀ ਵਿਚਾਰੀ। ਉਹਦੀ ਸੱਸ ਨੇ ਪਹਿਲਾਂ ਉਹਨੂੰ ਬਹੁਤ ਤੰਗ ਕੀਤਾ, ਫਿਰ ਉਸ ਤੋਂ ਬਾਅਦ ਉਹਨੂੰ ਛੱਡਤਾ ਸਹੁਰਿਆਂ ਨੇ। ਉਹਨੂੰ ਕਹਿੰਦੀ ਮੈਂ ਆਪਦੇ ਪੁੱਤ ਨੂੰ ਤਾਂ ਕਿਤੇ ਹੋਰ ਵਿਆਹ ਲੂੰਗੀ, ਕਹਿੰਦੀ ਤੇਰਾ ਨਹੀਂ ਕਿਸ ਕੁਛ ਬਣਨਾ।
ਉਹ ਜਿਹੜਾ ਉਹਦਾ ਘਰ ਵਾਲਾ ਸੀਗਾ, ਥੋੜੇ ਕੁ ਚਿਰ ਬਾਅਦ ਐਕਸੀਡੈਂਟ ਦੇ ਵਿੱਚ ਉਹ ਮੁੱਕ ਗਿਆ, ਮਰ ਗਿਆ ਮਤਲਬ ਕਿ। ਜਿਹੜੀ ਉਹ ਲੜਕੀ ਸੀ, ਉਹ ਆਪਦੇ ਪੇਕੇ ਘਰ ਆ ਗਈ। ਪੇਕਿਆਂ ਤੋਂ ਉਹ ਮਾਮੇ ਦੇ ਘਰ ਆ ਗਈ ਵਿਚਾਰੀ। ਮਾਮੇ ਨੇ ਦੇਖਿਆ, ਕਾਫੀ ਟਾਈਮ ਉਹਨੂੰ ਵਿਚਾਰੀ ਨੂੰ ਰੱਖਿਆ, ਤਾਨੇ ਮਿਹਣੇ ਮਾਰਦੇ ਹੀ ਨੇ ਲੋਕ ਹਨਾ, ਵੀ ਏਦਾਂ ਹੋਇਆ, ਇਹ ਛੱਡ ਕੇ ਆ ਗਈ, ਇਹ ਸਹੁਰਿਆਂ ਤੋਂ ਆ ਗਈ, ਰਿਸ਼ਤਾ ਬਹੁਤ ਔਖਾ ਮਿਲਦਾ ਹੈ। ਫਿਰ ਯਕੀਨ ਮੰਨਿਓ, ਵਾਹਿਗੁਰੂ ਜੀ ਦੇ ਲੜ ਲੱਗੀ ਤੇ ਉਹ ਗੁਰਦੁਆਰਾ ਸਾਹਿਬ ਜਾਂਦੀ, ਪਾਠ ਕਰਦੀ। ਉਹਨੇ ਆਪਦੇ ਮਨ ਨੂੰ ਏਦਾਂ ਕੀਤਾ ਵੀ ਵਾਹਿਗੁਰੂ ਜੀ, ਜੋ ਤੁਸੀਂ ਕਰ ਰਹੇ ਹੋ ਚੰਗਾ ਹੀ ਕਰ ਰਹੇ ਹੋ, ਤੁਸੀਂ ਕਦੇ ਮਾੜਾ ਨਹੀਂ ਕਰਦੇ। ਫਿਰ ਉਹਨੇ ਪੜ੍ਹਾਈ ਸ਼ੁਰੂ ਕਰਤੀ। ਪੜ੍ਹਾਈ ਕਰਕੇ ਉਹ ਅੱਜ ਡਾਕਟਰ ਹੈਗੀ ਅਮਰੀਕਾ ਦੇ ਵਿੱਚ, ਤੇ ਉੱਥੇ ਹੀ ਉਹਦਾ ਰਿਸ਼ਤਾ ਹੋਇਆ, ਉੱਥੇ ਹੀ ਉਹ ਅੱਜ ਪੱਕੀ ਹੈਗੀ। ਯਕੀਨ ਮੰਨਿਓ, ਵਾਹਿਗੁਰੂ ਜੀ ਅਗਰ ਇੱਕ ਦਰਵਾਜ਼ਾ ਤੁਹਾਡੇ ਵਾਸਤੇ ਬੰਦ ਕਰਦੇ ਨੇ ਤਾਂ ਚਾਰ ਦਰਵਾਜ਼ੇ ਖੋਲ੍ਹ ਦਿੰਦੇ ਨੇ। ਕਦੇ ਵੀ ਮਨ ਨਾ ਡੁਲਾਓ ਵੀ ਅੱਜ ਮੇਰੇ ਤੇ ਇਹ ਔਖੀ ਘੜੀ ਆ ਗਈ ਤਾਂ ਵੀ ਮੈਨੂੰ ਪਤਾ ਨਹੀਂ ਕੀ ਹੋਊਗਾ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਜੀ ਨੇ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੁਝ ਲਿਖਿਆ ਹੋਇਆ ਹੈ। ਬਸ ਇਹ ਰੋਜ਼ ਕਹੋ ਕਿ ਵਾਹਿਗੁਰੂ ਜੀ ਨੇ ਮੇਰਾ ਆਉਣ ਵਾਲਾ ਭਵਿੱਖ ਸੰਵਾਰਨਾ ਹੈ, ਆਉਣ ਵਾਲੇ ਸਮੇਂ ਵਿੱਚ ਮੈਨੂੰ ਬਹੁਤ ਤਰੱਕੀ ਦੇਣੀ ਹੈ। ਇਸ ਨੂੰ ਰੋਜ਼ ਤੁਸੀਂ ਕਹੋ। ਕਦੇ ਵੀ ਨੈਗੇਟਿਵ ਨਾ ਸੋਚੋ, ਪੋਜ਼ਿਟਿਵ ਰਹੋ। ਕਿਉਂਕਿ ਕਹਿੰਦੇ ਨੇ ਵੀ 24 ਘੰਟਿਆਂ ਦੇ ਵਿੱਚ ਇੱਕ ਵਾਰੀ ਵਾਹਿਗੁਰੂ ਜੀ ਤੁਹਾਡੀ ਜ਼ੁਬਾਨ ਤੇ ਜਿਹੜੀ ਵੀ ਗੱਲ ਆਉਂਦੀ ਹੈ, ਉਹਨੂੰ ਜ਼ਰੂਰ ਪੂਰੀ ਕਰਦੇ ਨੇ। ਤੁਸੀਂ ਕਦੇ ਸੋਚਿਆ ਹੋਣਾ, ਕਈ ਵਾਰੀ ਆਪਾਂ ਅਚਨਚੇਤ ਕੋਈ ਗੱਲ ਕਹਿ ਦਿੰਦੇ ਹਾਂ, ਉਹ ਪੂਰੀ ਹੋ ਜਾਂਦੀ ਹੈ। ਆਪਾਂ ਕਹਿੰਦੇ ਲੈ ਪਹਿਲਾਂ ਮੈਂ ਆਹ ਨਾ ਮੰਗ ਲਿਆ, ਹਨਾ। ਇਹ ਸੱਚਾਈ ਹੈ, ਇਹ ਝੂਠ ਨਹੀਂ ਹੈਗਾ। ਕਹਿੰਦੇ ਮੰਗਣਾ ਜਦੋਂ ਉਹ ਵੀ ਪੋਜ਼ਿਟਿਵ ਕਰਕੇ ਮੰਗੋ। ਵਾਹਿਗੁਰੂ ਜੀ ਨੂੰ ਬਸ ਅਰਦਾਸਾਂ ਕਰੀ ਚਲੋ, ਵਾਹਿਗੁਰੂ ਜੀ ਮੈਨੂੰ ਆਹ ਕੰਮ ਕਰ ਦਿਓ। ਕੋਈ ਵੀ ਤੁਹਾਡਾ ਕੰਮ ਹੈਗਾ, ਉਸ ਦੀ ਅਰਦਾਸ ਵਾਰ-ਵਾਰ ਸੁੱਤੇ ਪਏ, ਜਾਗਦੇ, ਉੱਠਦੇ, ਬਹਿੰਦੇ ਕਰਦੇ ਰਹੋ ਤਾਂ ਉਹ ਜ਼ਰੂਰ ਪੂਰੀ ਹੋਊਗੀ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੁਹਾਡੀ ਆਪਣੀ ਭੈਣ ਤੋਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।